ਅੱਜ ਦਾ ਇਹ ਰਾਸ਼ਨ ਵੰਡ ਸਮਾਗਮ ਤਿੰਨ ਸੌ ਸਤਾਰਵਾਂ ਰਾਸ਼ਨ ਵੰਡ ਸਮਾਗਮ ਸੀ, ਜਿਹੜਾ ਕਿ ਦਾਨੀ ਸੱਜਣਾ ਤੋਂ ਇਕੱਠਾ ਕੀਤੀ ਗਈ ਦਾਨ ਰਾਸ਼ੀ ਦੇ ਨਾਲ ਇਹਨਾਂ ਜ਼ਰੂਰਤਮੰਦ ਪਰਿਵਾਰਾਂ 'ਚ ਡਿਸਟ੍ਰੀਬਿਊਟ ਕੀਤਾ ਗਿਆ।
ਮਨ ਭਾਵੁਕ ਹੋ ਗਿਆ ਅੱਜ ਦੇਖ ਕੇ ਕਿ ਪਿਛਲੇ ਛੱਬੀ ਸਾਲਾਂ ਤੋਂ ਇਹ ਜਿਹੜਾ ਸੇਵਾ ਦਾ ਯੱਗ ਚੱਲ ਰਿਹਾ ਤੇ ਜਿਹੜਾ ਬੂਟਾ ਜਗਦੀਸ਼ ਬਜਾਜ ਜੀ ਨੇ ਲਗਾਇਆ ਸੀ ਨਾ, ਉਹ ਮੁਰਝਾਇਆ ਨਹੀਂ।
ਸਾਨੂੰ ਆਪਣੇ ਕਾਰੋਬਾਰ ਦੇ ਨਾਲ ਨਾਲ ਇਹ ਜਿਹੜੀ ਸੰਸਥਾਵਾਂ ਨੇ, ਸੋਸ਼ਲ ਵਰਕ, ਇਹਦੇ ਸਾਨੂੰ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਬਹੁਤ ਅੱਛਾ ਉਪਰਾਲਾ ਜਿਸ 'ਚ ਗਰੀਬ ਕੰਨਿਆ ਦੀ ਸ਼ਾਦੀ ਔਰ ਬਹੁਤ ਸਾਰੇ ਸੈਂਟਰਾਂ ਨੇ, ਬਿਊਟੀਸ਼ਨ ਸੈਂਟਰ, ਕੰਪਿਊਟਰ ਸੈਂਟਰ ਔਰ ਹੋਰ ਵੀ ਬਹੁਤ ਸਾਰੇ ਕੰਮ ਇਹਨਾਂ ਨੇ ਬੱਚਿਆਂ ਵਾਸਤੇ ਦਿੱਤੇ ਨੇ, ਜੋ ਕਿ ਬਹੁਤ ਹੀ ਅੱਛੇ ਹੈ।
ਅੱਜ ਸ਼ਹਿਰ ਦੇ ਉਦਯੋਗਪਤੀ ਜਿਹੜੇ ਕਿ ਇਸ ਸੰਸਥਾ ਦੇ ਨਾਲ ਜੁੜ ਕੇ ਸੇਵਾ ਦੇ ਕਾਰਜ ਦੇ ਵਿੱਚ ਯੋਗਦਾਨ ਦੇ ਰਹੇ ਆ, ਚਾਰ ਸੌ ਪਰਿਵਾਰਾਂ ਨੂੰ ਇੰਨੀ ਮਹਿੰਗਾਈ ਦੇ ਵਿੱਚ ਰਾਸ਼ਨ ਦੇਣਾ ਪੂਰੇ ਮਹੀਨੇ ਦਾ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਅੱਜ ਕਰੋੜਾਂਪਤੀ ਬੰਦਿਆਂ ਨੇ ਆ ਕੇ ਆਪਣੇ ਬੱਚਿਆਂ ਦਾ ਜਨਮ ਦਿਨ ਇੱਥੇ ਆ ਕੇ ਮਨਾਇਆ ਔਰ ਸਭ ਤੋਂ ਵੱਡੀ ਖੁਸ਼ੀ ਦੀ ਇਹ ਗੱਲ ਹੈ।
ਜ਼ਰੂਰਤਮੰਦ ਪਰਿਵਾਰਾਂ ਦੇ ਬੱਚੇ ਪੜ੍ਹ ਜਾਣ, ਖਾ ਪੀ ਲੈਣ ਕੁਛ, ਉਹ ਜਦੋਂ ਕੁਝ ਸਮਾਜ ਦੇ ਵਿੱਚ ਸੇਵਾ ਕਰਕੇ ਵੱਡੇ ਬਣਨਗੇ ਤੇ ਉਹ ਵੀ ਅੱਜ ਜਿਹੜਾ ਉਹ ਲੈ ਰਹੇ ਆ, ਕੱਲ੍ਹ ਉਹ ਲੈਣਗੇ ਨਹੀਂ, ਉਹ ਦੇਣ ਵਾਲਿਆਂ ਦੇ ਵਿੱਚ ਉਹਨਾਂ ਦਾ ਵੀ ਹੋ ਜਾਏਗਾ।
ਕਹਿੰਦੇ ਨੇ ਲੋੜਵੰਦਾਂ ਲਈ ਕੀਤਾ ਗਿਆ ਦਾਨ ਦੁਨੀਆ ਦਾ ਸਭ ਤੋਂ ਵੱਡਾ ਦਾਨ ਹੁੰਦਾ ਹੈ, ਮਹਾਦਾਨ ਹੁੰਦਾ ਹੈ। ਸ਼ਾਇਦ ਇਸੀ ਸੋਚ ਦੇ ਨਾਲ ਹੁਣ ਤੱਕ ਆਪਣਾ ਵੱਲੋਂ ਸੇਵਾ ਨਿਭਾਉਂਦੇ ਆ ਰਹੇ ਨੇ Shree Gyan Sathal Mandir Sabha ਦੇ ਜਿੰਨੇ ਵੀ ਮਾਣਯੋਗ ਮੈਂਬਰਾਂ ਸਾਹਿਬਾਨ ਨੇ। ਅੱਜ ਤਿੰਨ ਸੌ ਸਤਾਰਵਾਂ ਮਾਸਕ ਵਿਧਵਾ ਪੈਨਸ਼ਨ ਰਾਸ਼ਨ ਵਿਤਰਨ ਸਮਾਰੋਹ ਵੀ ਚੱਲਦਾ ਪਿਆ ਹੈ। ਜੋ ਡੋਮੈਸਟਿਕ ਨੀਡਸ ਹੁੰਦੀਆਂ ਨੇ ਘਰ 'ਚ ਰਾਸ਼ਨ ਪਾਣੀ ਦੀਆਂ, ਜਿੰਨੇ ਵੀ ਲੋੜਵੰਦ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਅੱਜ ਵਿਧਵਾ ਔਰਤਾਂ ਨੂੰ ਦਿੱਤੀਆਂ ਜਾਣਗੀਆਂ, ਹਰ ਮਹੀਨੇ ਦਿੱਤੀਆਂ ਜਾਂਦੀਆਂ ਨੇ। ਪਰ ਨਾਲ ਦੇ ਨਾਲ ਸੋਨੇ ਤੇ ਸੁਹਾਗਾ ਇਹ ਹੈ ਕਿ ਇੱਥੇ ਗਰੀਬ ਜਿਹੜੀਆਂ ਲੜਕੀਆਂ ਨੇ, ਪਰਿਵਾਰ ਨੇ, ਉਹਨਾਂ ਦੇ ਵਿਆਹ ਵੀ ਕੀਤੇ ਜਾਂਦੇ ਨੇ। ਜੀ ਹਾਂ, ਵਿਧਵਾਵਾਂ ਨੂੰ ਰਾਸ਼ਨ ਤਾਂ ਦਿੱਤਾ ਹੀ ਦਿੱਤਾ ਜਾਂਦਾ, ਨਾਲ ਦੇ ਨਾਲ ਜਿਹੜੇ ਲੋੜਵੰਦ ਪਰਿਵਾਰ ਨੇ, ਗਰੀਬ ਪਰਿਵਾਰ ਦੇ ਮੁੰਡੇ ਕੁੜੀਆਂ ਨੇ, ਬੱਚੇ ਆ, ਉਹਨਾਂ ਦਾ ਵਿਆਹ ਵੀ ਕਰਵਾਇਆ ਜਾਂਦਾ ਹੈ। ਸੋ ਕਹਿ ਸਕਦੇ ਹਾਂ ਕਿ Shree Gyan Sathal Mandir Sabha ਦੇ ਵੱਲੋਂ ਨੇਕੀ ਦੇ, ਇਨਸਾਨੀਅਤ ਦੇ ਇੱਕ ਨਹੀਂ, ਦੋ ਨਹੀਂ, ਅਨੇਕਾਂ ਹੀ ਕੰਮ ਨੇ ਜਿਹੜੇ ਸਮੇਂ-ਸਮੇਂ ਤੇ ਹਰ ਮਹੀਨੇ ਕੀਤੇ ਜਾਂਦੇ ਨੇ। ਸੋ ਬਾਊ ਜੀ, ਅੱਜ ਕਿਵੇਂ ਲੱਗਿਆ, ਅੱਜ ਕਿਹੜੀ ਸੇਵਾ ਨਿਭਾਈ ਗਈ?
ਅੱਜ ਮੈਨੂੰ ਇੱਥੇ ਆ ਕੇ ਗਿਆਨਸਰ ਮੰਦਿਰ ਦੇ ਵਿੱਚ ਬਹੁਤ ਵਧੀਆ ਲੱਗਿਆ। ਮੇਰੇ ਪਿਆਰੇ ਵੀਰ ਕਿਤਨੇ ਆਏ ਨੇ, ਬਹੁਤ ਅੱਛਾ ਲੱਗਿਆ ਇਹਨਾਂ ਨਾਲ ਮਿਲ ਕੇ। ਔਰ ਪਰਮਾਤਮਾ ਅੱਗੇ ਮੈਂ ਖਾਟੂ ਸ਼ਾਮ ਬਾਬਾ ਅੱਗੇ ਇਹੀ ਬੇਨਤੀ ਕਰਾਂਗਾ, ਇਸ ਤੋਂ ਵਧੀਆ ਪ੍ਰੋਗਰਾਮ ਹਰ ਸਾਲ ਹਰ ਮਹੀਨੇ ਹੋਵੇ। ਅਸੀਂ ਤਾਂ ਭਗਵਾਨ ਅੱਗੇ ਹੀ ਬੇਨਤੀ ਕਰਾਂਗਾ। ਹਮਾਰੇ ਪ੍ਰਵੀਨ ਬਜਾਜ ਜੀ, ਪ੍ਰਧਾਨ ਜੀ, ਮਾਰੇ ਛਾਬੜਾ ਸਾਹਿਬ ਖੜੇ, ਮਾਰੀ ਬੜੇ ਬੜੇ ਸ਼ਹਿਰ ਦੀਆਂ ਹਸਤੀਆਂ ਖੜੀਆਂ ਨੇ, ਜਿਨ੍ਹਾਂ ਨੂੰ ਮੈਂ ਪੂਰਾ ਨਾਂ ਤਾਂ ਜਾਣੀ ਜਾਣਦਾ, ਬਾਕੀ ਇਹਨਾਂ ਦਾ ਬੜਾ ਅਭਿਨੰਦਨ ਆ, ਦਿਲ ਤੋਂ ਦਿਲ ਤੋਂ ਸ਼ੁਕਰੀਆ ਕਰਨਾ ਜਿਹੜਾ ਇਹਨਾਂ ਮੈਨੂੰ ਪਿਆਰ ਦਿੱਤਾ ਮਿਲ ਜੁਲ ਕੇ ਸਾਰੇ ਭਰਾਵਾਂ ਨੇ। ਮੈਂ ਤਾਂ ਇਹੀ ਪਰਮਾਤਮਾ ਅੱਗੇ, ਬਾਬਾ ਸ਼ਾਮ ਅੱਗੇ ਬੇਨਤੀ ਕਰਾਂਗਾ, ਇਹਨਾਂ ਨੂੰ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਕਰੇ, ਸੁੱਖ ਸ਼ਾਂਤੀ ਦੇਵੇ, ਸਾਰੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਦੇਵੇ। ਗਊ ਮਾਤਾ ਰਾਣੀ, ਦੇਵੀ ਦੇਵਤੇ, ਵੱਡ ਵਡੇਰੇ ਸਾਡੇ ਸੇਵਾ ਕਰਨ। ਜਗਦੀਸ਼ ਬਜਾਜ ਜੀ ਸਾਡੇ ਉੱਪਰੋਂ ਵਰਸ਼ਾ ਬਰਸਾ ਰਹੇ ਨੇ, ਮਾਰੇ ਵਿਜੇ ਚੋਪੜਾ ਸਾਹਿਬ ਸਾਡੇ ਵਰਸ਼ਾ ਬਰਸਾ ਰਹੇ ਨੇ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਪਰਮਾਤਮਾ ਅੱਗੇ, ਸੁੱਖ ਸ਼ਾਂਤੀ ਦੇਵੇ ਪਰਮਾਤਮਾ, ਸਭ ਦੇ ਪਰਿਵਾਰਾਂ ਨੂੰ ਸੁੱਖ ਸ਼ਾਂਤੀ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਕਰੇ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਬਹੁਤ ਵਧੀਆ ਅੱਜ ਲੱਗਿਆ, ਬਹੁਤ ਜ਼ਿਆਦਾ ਵਧੀਆ। ਗਿਆਨ ਸਥਲ ਮੰਦਿਰ ਦਾ ਬਹੁਤ ਬਹੁਤ ਸ਼ੁਕਰੀਆ, ਜਿਹੜਾ ਸਭ ਨੂੰ ਇੰਨੀ ਪ੍ਰੇਰਨਾ ਦਿੰਦੇ ਆ, ਆਪਣਾ ਆਪਣੇ ਵੱਲ ਖਿੱਚਦੇ ਆ। ਨਹੀਂ ਵੀ ਦਿਲ ਹੁੰਦਾ ਤਾਂ ਵੀ ਸਾਰੇ ਆਉਂਦੇ ਆ। ਬਹੁਤ ਜ਼ਿਆਦਾ ਇਹ ਜਿੰਨਾ ਕਰ ਰਹੇ ਆ ਨਾ, ਭਗਵਾਨ ਹੋਰ ਵੀ ਇਹਨਾਂ ਨੂੰ ਤਰੱਕੀ ਦੇ। ਬਹੁਤ ਬਹੁਤ ਵਧੀਆ ਹੋ ਰਿਹਾ, ਬਹੁਤ ਜ਼ਿਆਦਾ ਵਧੀਆ ਹੋ ਰਿਹਾ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਅਸੀਂ ਵੀ ਨਾਲ ਇਹਨਾਂ ਦੇ ਜੁੜੇ ਹਾਂ। ਸਾਡੀ ਫੈਮਿਲੀ ਵੀ ਦੇਖ ਲਓ ਅੱਜ ਆਈ ਹੈ, ਸਾਡੀ ਫੈਮਿਲੀ ਵੀ ਨਾਲ ਜੁੜੀ ਆ। ਸਾਨੂੰ ਬਹੁਤ ਖੁਸ਼ੀ ਹੋਈ ਆ।
ਬਸ ਅੰਦਰੋਂ ਅੱਛਾ ਮਹਿਸੂਸ ਕਰ ਰਹੇ?
ਹਾਂਜੀ, ਬਿਲਕੁਲ, ਪਾਪਾ ਮੰਮਾ ਦੇ ਨਾਲ ਆ ਕੇ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਸਾਨੂੰ। ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ ਹੈਗੇ। ਅਸੀਂ ਨੈਕਸਟ ਟਾਈਮ ਫਿਰ ਆਵਾਂਗੇ।
सेम, मम्मी पापा आज हमें इधर लाए, देखा मेरी तबीयत भी नहीं ठीक, पर मम्मी पापा आज लेके आए, बहुत अच्छा लग रहा है। सेवा जुड़ने का ज्ञानस्थल मंदिर का बहुत बहुत धन्यवाद।
ਤੁਹਾਨੂੰ ਨਵੇਂ ਬੱਚਿਆਂ ਨੂੰ ਕੀ ਇੰਸਪੀਰੇਸ਼ਨ ਮਿਲਦੀ ਹੈ?
मुझे तो बहुत ज़्यादा अच्छा लगा। खासकर मैं thank you बोलना चाहूँगी अपने दादू और दादी को, जिन्होंने मुझे इनकरेज किया यहाँ पर आने के लिए एंड मुझे बहुत ज़्यादा नया एक्सपीरियंस मिला मुझे।
ਸੋ ਗੱਲਬਾਤ ਕਰਦੇ ਹਾਂ, ਜਿਹੜੇ ਹੱਥਾਂ 'ਚ ਸਰਟੀਫਿਕੇਟ ਫੜੇ ਹੋਏ ਨੇ, ਕਿਵੇਂ ਖੁਸ਼ੀ ਮਹਿਸੂਸ ਕਰ ਰਹੇ ਹੋ ਤੇ ਤੁਹਾਨੂੰ ਫਿਊਚਰ 'ਚ ਕਿਵੇਂ ਮਦਦ ਕਰਨਗੇ, ਕਿਵੇਂ ਕੰਮ?
सर, मेरा नाम उपासना है। मुझे ये सर्टिफिकेट लेके बहुत अच्छा लगा। इससे मैं अपने नेक्स्ट फ्यूचर सेटअप कर सकती हूँ इन एज ब्यूटिशियन तौर पे।
ठीक है।
मेरा नाम वंदना है। मैंने अपने ब्यूटिशियन का कोर्स कंप्लीट किया है। मैम हमारे बहुत अच्छे हैं, हमारे बहुत सपोर्ट करते हैं, हर एक काम को बताते हैं और हमें बहुत अच्छा लगा सर्टिफिकेट मिलके।
ठीक है जी, फ्यूचर में आपको कैसे हेल्प करेंगे सर?
बहुत। मेरा नाम पिंकी है। मैंने दो दो कोर्स किया है। मैंने एक नेल एक्सटेंशन का किया और एक मेकअप का किया है। हमारी मैम बहुत अच्छे से सिखाती है हमें हमें हर चीज़ में सपोर्ट भी करते हैं और आगे चल के ये हमारे फ्यूचर को बहुत अच्छे से काम देगा।
ਸੋ ਬੱਚਿਆਂ ਦੇ ਦਿਲ 'ਚ ਤੁਹਾਡੇ ਵਾਸਤੇ ਬਹੁਤ ਪਿਆਰ ਹੈ, ਬਹੁਤ ਰਿਸਪੈਕਟ ਹੈ, ਕਾਰਨ?
ਹਾਂਜੀ, ਕਿਉਂਕਿ ਮੈਂ ਬੱਚਿਆਂ ਨੂੰ ਆਪਣੇ ਬੱਚਿਆਂ ਦੀ ਹੀ ਤਰ੍ਹਾਂ ਹੀ ਟਰੀਟ ਕਰਦੀ ਹਾਂ, ਕਿਉਂਕਿ ਬੱਚੇ ਹੀ ਸਾਡਾ ਭਵਿੱਖ ਨੇ, ਬੱਚੇ ਹੀ ਸਾਡਾ ਨਾਮ ਅੱਗੇ ਜਾ ਕੇ ਰੋਸ਼ਨ ਕਰਨਗੇ। ਜਿਸ ਤਰੀਕੇ ਦੇ ਨਾਲ ਅਸੀਂ ਬੱਚਿਆਂ ਨੂੰ ਹੈਂਡਲ ਕਰਾਂਗੇ, ਸਿਖਾਵਾਂਗੇ, ਓਨਾ ਹੀ ਸਾਡਾ ਨਾਮ ਜਿਹੜਾ ਹੈ ਅੱਗੇ ਜਾ ਕੇ ਰੋਸ਼ਨ ਹੋਏਗਾ।
ਬੱਚਿਆਂ ਦੇ ਜਜ਼ਬਾਤ ਸੁਣ ਕੇ ਕਿਵੇਂ ਲੱਗਿਆ? ਤਸੱਲੀ, ਖੁਸ਼ੀ ਮਿਲਦੀ ਹੈ?
ਦੇਖੋ, ਜਿਹੜੇ ਬੱਚੇ ਇੱਥੋਂ ਸਰਟੀਫਿਕੇਟ ਲੈ ਕੇ ਜਾਂਦੇ ਆ, ਮਨ 'ਚ ਇੰਨੀ ਤਸੱਲੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਹੈ ਕਿ ਅਸੀਂ ਕਹਿੰਦੇ ਹਾਂ ਵੀ ਜਿਹੜੇ ਵੀ ਬੱਚੇ ਇੱਥੇ ਆਉਣ, ਆਪਣਾ ਇੱਥੇ ਕੁਝ ਨਾ ਕੁਝ ਬਣ ਕੇ ਜਾਣ ਔਰ ਅੱਗੋਂ ਜਾ ਕੇ ਆਪਣਾ ਬਿਜ਼ਨਸ ਕਰਨ, ਜਿੱਦਾਂ ਵੀ ਮਰਜ਼ੀ ਕਰਨ, ਆਪਣੇ ਪੈਰਾਂ 'ਤੇ ਸਟੈਂਡ ਹੋਣ, ਕਿਸੇ ਦੇ ਮੁਹਤਾਜ ਨਾ ਹੋਣ। ਸਾਡੀ ਤਾਂ ਇਹੀ ਖੁਆਇਸ਼ ਹੈ, ਇਹੀ ਤਮੰਨਾ। ਇਹ ਜਿਹੜਾ ਸਾਰਾ ਦਾਰੋਮਦਾਰ ਹੈ, ਸਭ ਆਪਣੀ ਪਬਲਿਕ ਜਿੰਨੀ ਵੀ ਆਪਣੇ ਨਾਲ ਸੰਗਤ ਰਲੀ ਹੈ, ਉਹਨਾਂ ਦੇ ਦਾਰੋਮਦਾਰ ਨਾਲ ਚੱਲ ਰਹੀ ਹੈ। ਜੈ।
ਸੋ ਗੱਲਬਾਤ ਕਰਦੇ ਹਾਂ ਗੁੱਜਰ ਸਾਹਿਬ, ਕਿਵੇਂ ਲੱਗਦਾ ਹੈ, ਮਨ 'ਚ ਕੀ ਭਾਵ ਆਉਂਦੇ ਨੇ, ਸਾਂਝੇ ਕਰੋ।
ਮਨ ਦੇ ਵਿੱਚ ਇੱਥੇ ਆ ਕੇ ਇਹੀ ਮਹਿਸੂਸ ਹੋ ਰਿਹਾ ਹੈ ਕਿ ਜੋ ਸਿਲਸਿਲਾ ਜਗਦੀਸ਼ ਬਜਾਜ ਜੀ ਨੇ ਸ਼ੁਰੂ ਕੀਤਾ ਸੀ ਔਰ ਵਿਜੇ ਚੋਪੜਾ ਦੀ ਰਹਿਨੁਮਾਈ ਸ਼ੁਰੂ ਹੋਇਆ ਸੀ, ਅੱਜ ਤੋਂ ਬੜੇ ਸਾਲ ਹੋ ਗਏ ਕੰਮ ਚੱਲਦੇ ਆ, ਬਹੁਤ ਹੀ ਅੱਛਾ ਕੰਮ ਹੈ ਜਿਹਨੂੰ ਅੱਜ ਪ੍ਰਵੀਨ ਬਜਾਜ ਜੀ ਲੈ ਕੇ ਚੱਲ ਰਹੇ ਨੇ ਔਰ ਸਾਡੇ ਸਾਰੇ ਮਿੱਤਰ ਸੱਜਣ ਜੋ ਛਾਬੜਾ ਸਾਹਿਬ ਜਾਂ ਬਿੱਟੂ ਜੈਰਤ ਜੀ, ਗੁਪਤਾ ਜੀ, ਅਸੀਂ ਸਾਰੇ ਇਸ ਵਿੱਚ ਆਏ ਸੰਸਥਾ ਦੇ ਵਿੱਚ। ਸਾਨੂੰ ਇਹ ਲੱਗ ਰਿਹਾ ਕਿ ਬਹੁਤ ਅੱਛਾ ਕੰਮ ਹੈ ਜੋ ਕੀਤਾ ਜਾ ਰਿਹਾ ਹੈ ਸਾਨੂੰ ਆਪਣੇ ਕਾਰੋਬਾਰ ਦੇ ਨਾਲ ਨਾਲ ਇਹ ਜਿਹੜੀਆਂ ਸੰਸਥਾਵਾਂ ਨੇ, ਸੋਸ਼ਲ ਵਰਕ, ਇਹਦੇ ਸਾਨੂੰ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਬਹੁਤ ਅੱਛਾ ਉਪਰਾਲਾ ਜਿਹ 'ਚ ਗਰੀਬ ਕੰਨਿਆ ਦੀ ਸ਼ਾਦੀ ਔਰ ਬਹੁਤ ਸਾਰੇ ਸੈਂਟਰਾਂ ਨੇ, ਬਿਊਟੀਸ਼ਨ ਸੈਂਟਰ, ਕੰਪਿਊਟਰ ਸੈਂਟਰ ਔਰ ਹੋਰ ਵੀ ਬਹੁਤ ਸਾਰੇ ਕੰਮ ਇਹਨਾਂ ਨੇ ਬੱਚਿਆਂ ਵਾਸਤੇ ਲਿੱਤੇ ਨੇ, ਜੋ ਕਿ ਬਹੁਤ ਹੀ ਅੱਛੇ ਹੈ।
ਕਹਿ ਸਕਦੇ ਹਾਂ ਕਿ ਕੰਮਕਾਰ ਨਾਲ ਤਾਂ ਹੋਰ ਖੁਰਾਕਾਂ ਪੂਰੀਆਂ ਹੁੰਦੀਆਂ ਨੇ, ਪਰ ਸੇਵਾ ਨਾਲ ਰੂਹ ਦੀ ਖੁਰਾਕ ਪੂਰੀ ਹੋ ਜਾਂਦੀ ਹੈ।
ਮੈਂ ਕਿਹਾ ਜੀ, ਜੋ ਸਕੂਨ ਮਿਲਦਾ ਹੈ ਔਰ ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਇਹ ਜੋ ਅਸੀਂ ਲੀਹਾਂ ਛੱਡ ਕੇ ਜਾਵਾਂਗੇ, ਉਹਨਾਂ ਵਾਸਤੇ ਬਹੁਤ ਵਧੀਆ ਰਹੇਗਾ। ਜੇ ਅਸੀਂ ਅੱਜ ਵਾਸਤੇ ਚੱਲਾਂਗੇ, ਸਾਡੇ ਬੱਚੇ ਵੀ ਚੱਲਣਗੇ। ਸਵੇਰੇ ਉੱਠਦੇ ਹੀ ਸਾਡੇ ਪੋਤੇ ਪੋਤੀ ਕਹਿੰਦੇ, "ਦਾਦੂ, चलो गौशाला चले।" यदि वो हमारे साथ आज जाएंगे तो आगे जाके ये सिलसिला चलता रहेगा। ਜੇ ਅਸੀਂ ਆਪਣੇ
ਬੀਜਾਂਗੇ ਵਹਿ ਜਾ ਵੱਢਾਂਗੇ ਉਹ।
ਜੇ ਅਸੀਂ ਆਪਣੇ ਬੱਚਿਆਂ ਨੂੰ ਵੈਸਟਰਨ ਕਲਚਰ 'ਚ ਲੈ ਕੇ ਜਾਵਾਂਗੇ ਤਾਂ ਰਾਤੀ ਕਲੱਬਾਂ 'ਚ ਜਾ ਕੇ ਵਿਸਕੀ ਹੀ ਪੀਣਗੇ ਨੇ, ਹੋਰ ਕੁਝ ਨਹੀਂ ਹੋਏਗਾ। ਇਸ ਲਈ ਅਸੀਂ ਉਹਨਾਂ ਜਿਤਨੇ ਸੰਸਥਾਵਾਂ ਤੇ ਲਿਆਵਾਂਗੇ, ਜਿਵੇਂ ਹੁਣ ਬਿੱਟੂ ਜੀ ਲੈ ਕੇ ਆਏ ਆਪਣੇ ਬੱਚਿਆਂ ਸਾਰਿਆਂ ਨੂੰ, ਆਪਣੇ ਸਾਰੇ ਸੱਜਣ ਮਿੱਤਰ ਜੋ ਛਾਬੜਾ ਜੀ ਲੈ ਕੇ ਆਏ, ਨੈਕਸਟ ਮੰਥ ਇਹਨਾਂ ਦੀ ਪੋਤੀ ਦਾ ਬਰਥਡੇ ਵੀ ਇੱਥੇ ਮਨਾਵਾਂਗੇ ਤੇ ਸਾਨੂੰ ਬਹੁਤ ਅੱਛਾ ਲੱਗੇਗਾ ਸਾਡੇ ਬੱਚੇ ਜੁੜਨਗੇ ਤੇ।
ਸਿਹਤ ਦੇਣੀ ਬੜੀ ਜ਼ਰੂਰੀ ਹੈ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਹਰ ਤਰੀਕੇ ਨਾਲ ਅੱਛੀ ਸੋਸ਼ਲੀ ਜੋ ਵੀ ਕੰਮ ਹੈ, ਬਹੁਤ ਜ਼ਰੂਰੀ ਹੈ। Thank you so much.
ਦੇਖ ਸਕਦੇ ਹੋ ਕਿ ਨਾਲ ਦੇ ਨਾਲ ਲੋੜਵੰਦ ਜੋ ਬੀਬੀਆਂ ਨੇ, ਉਹਨਾਂ ਨੂੰ ਆਪਣੇ ਜੋ ਵੀ ਡੋਮੈਸਟਿਕ ਨੀਡਸ ਹੁੰਦੀਆਂ ਨੇ, ਘਰੇਲੂ ਜੋ ਸਮਾਨ ਹੁੰਦਾ, ਘਰੇਲੂ ਸਮਾਨ ਹੈ ਜੋ ਉਹ ਦਿੱਤਾ ਜਾ ਰਿਹਾ, ਉਹ ਵੰਡਿਆ ਜਾ ਰਿਹਾ। ਬਾਊ ਜੀ, ਅੱਜ ਦਾ ਕਿਵੇਂ ਰਿਹਾ ਜੀ ਸਾਰਾ ਇਵੈਂਟ, ਕਿਵੇਂ ਰਿਹਾ ਸਾਰਾ?
ਅੱਜ ਦਾ ਰਾਸ਼ਨ ਵਿਤਰਨ ਜਿਹੜਾ ਹੈ, ਇਸ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ ਸਾਢੇ ਤਿੰਨ ਸੌ, ਪੌਣੇ ਚਾਰ ਸੌ ਲੇਡੀ ਨੂੰ ਜਿਹੜਾ ਹੈਗਾ ਰਾਸ਼ਨ ਦੇ ਰਹੇ ਆ। ਇਸੇ ਨਾਲ ਰਾਸ਼ਨ ਦੇ ਨਾਲ ਨਾਲ ਹੀ ਜੋ ਸੀਜ਼ਨ ਦੇ ਨਾਲ ਹੈ, ਚੱਲ ਰਿਹਾ, ਉਸ ਨਾਲ ਅਸੀਂ ਮੂੰਗਫਲੀ, ਰਿਉੜੀਆਂ ਵਗੈਰਾ ਸਾਰਾ ਕੁਝ ਦੇ ਰਹੇ ਆ ਔਰ ਰਜਾਈਆਂ ਦੇ ਰਹੇ ਆ, ਸ਼ਾਲਾਂ ਦੇ ਰਹੇ ਆ, ਕੋਟੀਆਂ ਦੇ ਰਹੇ ਆ। ਮੈਂ ਸਾਰੇ ਨਗਰ ਨਿਵਾਸੀਆਂ ਦਾ ਗਿਆਨ ਸਾਲ ਮੰਦਰ ਵੱਲੋਂ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦਾ ਹਾਂ ਔਰ ਅਪੀਲ ਕਰਦਾ ਹਾਂ ਕਿ ਇਹ ਜਿਹੜਾ ਰਾਸ਼ਨ ਵਿਤਰਨ ਹੈ, ਸਾਰਾ ਤੁਹਾਡੇ ਸਿਰ ਤੇ ਹੀ ਚੱਲ ਰਿਹਾ ਹੈ। ਜੇ ਇੱਥੇ ਜੋ ਵੀ ਇੱਕ ਰੁਪਏ ਦਾ ਦਾਨ ਦਿਓਗੇ, ਉਹ ਤੁਹਾਡਾ ਲੱਖ ਰੁਪਇਆ ਬਣ ਕੇ ਤੁਹਾਨੂੰ ਮਿਲੇਗਾ। ਇਸ ਸੰਸਥਾ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਇਹ ਸੰਸਥਾ ਐਸੇ ਤਰੀਕੇ ਚੱਲਦੀ ਰਹੇ ਔਰ ਤੁਸੀਂ ਪੁੰਨਿਆਂ ਦੇ ਭਾਗੀ ਬਣਦੇ ਰਹੋ। ਜੈ ਭਾਰਤ, ਜੈ ਹਿੰਦ।
ਮਨ ਭਾਵੁਕ ਹੋ ਗਿਆ ਅੱਜ ਦੇਖ ਕੇ ਕਿ ਪਿਛਲੇ ਛੱਬੀ ਸਾਲਾਂ ਤੋਂ ਇਹ ਜਿਹੜਾ ਸੇਵਾ ਦਾ ਯੱਗ ਚੱਲ ਰਿਹਾ ਤੇ ਜਿਹੜਾ ਬੂਟਾ ਜਗਦੀਸ਼ ਬਜਾਜ ਜੀ ਨੇ ਲਗਾਇਆ ਸੀ ਨਾ, ਉਹ ਮੁਰਝਾਇਆ ਨਹੀਂ। ਅੱਜ ਸ਼ਹਿਰ ਦੇ ਉਦਯੋਗਪਤੀ ਜਿਹੜੇ ਕਿ ਇਸ ਸੰਸਥਾ ਦੇ ਨਾਲ ਜੁੜ ਕੇ ਸੇਵਾ ਦੇ ਕਾਰਜ ਦੇ ਵਿੱਚ ਯੋਗਦਾਨ ਦੇ ਰਹੇ ਆ, ਚਾਰ ਸੌ ਪਰਿਵਾਰਾਂ ਨੂੰ ਇੰਨੀ ਮਹਿੰਗਾਈ ਦੇ ਵਿੱਚ ਰਾਸ਼ਨ ਦੇਣਾ ਪੂਰੇ ਮਹੀਨੇ ਦਾ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਅੱਜ ਕਰੋੜਾਂਪਤੀ ਬੰਦਿਆਂ ਨੇ ਆ ਕੇ ਆਪਣੇ ਬੱਚਿਆਂ ਦਾ ਜਨਮ ਦਿਨ ਇੱਥੇ ਆ ਕੇ ਮਨਾਇਆ ਔਰ ਸਭ ਤੋਂ ਵੱਡੀ ਖੁਸ਼ੀ ਦੀ ਇਹ ਗੱਲ ਹੈ। ਔਰ ਤੁਹਾਡੇ ਚੈਨਲ ਦੁਆਰਾ ਮੈਂ ਇਹੀ ਅਪੀਲ ਕਰਾਂਗਾ ਕਿ ਆਪਣੇ ਅਸੀਂ ਲੋਕ ਕਰੋੜਾਂ ਅਰਬਾਂ ਰੁਪਇਆ ਖਰਚ ਕਰਦੇ ਹਾਂ, ਫੰਕਸ਼ਨ ਕਰਦੇ ਹਾਂ, ਰਾਤ ਨੂੰ ਭੰਗੜੇ ਪਾਉਂਦੇ ਹਾਂ, ਲੇਕਿਨ ਉਹਦਾ ਕੋਈ ਫਾਇਦਾ ਨਹੀਂ। ਇੱਥੇ ਆ ਕੇ ਦੇਖੋ ਪਰਿਵਾਰ ਕਿਸ ਤਰ੍ਹਾਂ ਰਾਸ਼ਨ ਲੈਂਦੇ ਔਰ ਆਪਣੇ ਬੱਚੇ ਦਾ ਜਨਮ ਦਿਨ ਮਨਾ ਕੇ ਆਪਾਂ ਜੋ ਸੰਤੁਸ਼ਟੀ ਮਨ ਨੂੰ ਮਿਲਣੀ ਹੈ, ਉਹ ਕਦੀ ਨਹੀਂ ਮਿਲ ਸਕਦੀ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਹੜਾ ਛੱਬੀ ਸਾਲਾਂ ਤੋਂ ਇਹ ਸੇਵਾ ਦਾ ਯੱਗ ਚੱਲ ਰਿਹਾ, ਤੁਹਾਡੇ ਦਿੱਤੇ ਇੱਕ ਇੱਕ ਪੈਸੇ ਨੂੰ ਅਸੀਂ ਸਹੀ ਜਗ੍ਹਾ ਪਹੁੰਚਾਵਾਂਗੇ ਔਰ ਤੁਸੀਂ ਇਸੇ ਤਰ੍ਹਾਂ ਸਾਡੇ ਤੇ ਆਸ਼ੀਰਵਾਦ ਦਿਓ, ਅਸੀਂ ਇੱਦਾਂ ਹੀ ਸੇਵਾ ਕਰਦੇ ਰਹੀਏ। ਜੈ ਸ਼੍ਰੀ ਰਾਮ।
ਅੱਜ ਦਾ ਕਿਵੇਂ ਇਵੈਂਟ ਰਿਹਾ ਸਾਰਾ, ਕਿਵੇਂ
ਅ, ਅੱਜ ਦਾ ਇਹ ਰਾਸ਼ਨ ਵੰਡ ਸਮਾਗਮ ਤਿੰਨ ਸੌ ਸਤਾਰਵਾਂ ਰਾਸ਼ਨ ਵੰਡ ਸਮਾਗਮ ਸੀ, ਜਿਹੜਾ ਕਿ ਦਾਨੀ ਸੱਜਣਾ ਤੋਂ ਇਕੱਠਾ ਕੀਤੀ ਗਈ ਦਾਨ ਰਾਸ਼ੀ ਦੇ ਨਾਲ ਇਹਨਾਂ ਜ਼ਰੂਰਤਮੰਦ ਪਰਿਵਾਰਾਂ 'ਚ ਡਿਸਟ੍ਰੀਬਿਊਟ ਕੀਤਾ ਗਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਕ ਵਾਰ ਫਿਰ ਤੋਂ, ਹਰ ਸਾਲ ਆਉਂਦੇ ਨੇ, ਇੱਕ ਵਾਰ ਫਿਰ ਤੋਂ ਸਾਡੇ ਅਸ਼ੋਕ ਗੋਇਲ ਜੀ, ਉਹਨਾਂ ਦੀ ਧਰਮ ਪਤਨੀ ਰੀਟਾ ਗੋਇਲ ਜੀ ਆਪਣੇ ਪਰਿਵਾਰਿਕ ਸਦੱਸਿਆਂ ਦੇ ਨਾਲ ਮਿਲ ਕੇ ਇਹਨਾਂ ਜ਼ਰੂਰਤਮੰਦ ਪਰਿਵਾਰਾਂ ਵਾਸਤੇ ਸ਼ਾਲਾਂ ਲੈ ਕੇ ਆਏ ਨੇ, ਟੋਪੀਆਂ ਲੈ ਕੇ ਆਏ ਨੇ, ਜੁਰਾਬਾਂ ਲੈ ਕੇ ਆਏ ਨੇ। ਕੁਝ ਸੱਜਣਾ ਨੇ ਆਪਣੀ ਨੇਕ ਕਮਾਈ ਚੋਂ ਦਾਨ ਰਾਸ਼ੀ ਕੱਢ ਕੇ ਇਹਨਾਂ ਜ਼ਰੂਰਤਮੰਦ ਵਾਸਤਾ ਵਾਸਤੇ ਰਜਾਈਆਂ ਭੇਜੀਆਂ ਨੇ ਔਰ ਜਿਹੜੇ ਰੈਗੂਲਰ ਸਾਡੇ ਦਾਨੀ ਸੱਜਣ ਨੇ, ਉਹਨਾਂ ਨੇ ਚਾਵਲ, ਚੀਨੀ, ਹਲਦੀ, ਮਿਰਚ ਤੇ ਆਟੇ ਦੀ ਸੇਵਾ ਕੀਤੀ ਹੈ। ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਗਿਆਨ ਸਥਲ ਮੰਦਿਰ ਸਭਾ ਇਹਨਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਆਤਮ ਨਿਰਭਰ ਬਣਾਉਣ 'ਚ ਲੱਗੀ ਹੈ ਔਰ ਸਾਡਾ ਮਕਸਦ ਇੱਕੋ ਹੀ ਹੈ ਕਿ ਇਹਨਾਂ ਨੂੰ ਅਸੀਂ ਆਤਮ ਨਿਰਭਰ ਬਣਾਈਏ, ਤਾਂ ਜੋ ਇਹ ਆਪਣੇ ਪੈਰਾਂ ਤੇ ਖੜ੍ਹੇ ਹੋਣ ਤੇ ਰਾਸ਼ਨ ਲੈਣਾ ਛੱਡ ਕੇ ਰਾਸ਼ਨ ਦੇਣ ਵਾਲਿਆਂ ਦੀ ਕੜੀ ਦੇ ਵਿੱਚ ਆ ਜਾਣ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਲੋਹੜੀ ਤੇ ਮਕਰ ਸੰਕ੍ਰਾਂਤੀ ਦੀ ਸਾਰਿਆਂ ਨੂੰ ਸ਼ੁਭਕਾਮਨਾਵਾਂ।
ਕੋਈ ਵਿਆਖਿਆਨ ਨਹੀਂ ਕੀਤਾ ਜਾ ਸਕਦਾ, ਕੋਈ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਇਹਨਾਂ ਲੋਕਾਂ ਦੇ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਦੇ ਬੱਚੇ ਪੜ੍ਹ ਜਾਣ, ਖਾ ਪੀ ਲੈਣ ਕੁਛ, ਉਹ ਜਦੋਂ ਕੁਝ ਸਮਾਜ ਦੇ ਵਿੱਚ ਸੇਵਾ ਕਰਕੇ ਵੱਡੇ ਬਣਨਗੇ ਤੇ ਉਹ ਵੀ ਅੱਜ ਜਿਹੜਾ ਉਹ ਲੈ ਰਹੇ ਆ, ਕੱਲ੍ਹ ਉਹ ਲੈਣਗੇ ਨਹੀਂ, ਉਹ ਦੇਣ ਵਾਲਿਆਂ ਦੇ ਵਿੱਚ ਉਹਨਾਂ ਦਾ ਵੀ ਹੋ ਜਾਏਗਾ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿੰਨਾ ਵੀ ਸਮਾਨ ਲੈ ਕੇ ਜਾਂਦੇ ਆ, ਇਹਨਾਂ ਦੇ ਬੱਚਿਆਂ ਲਈ ਬਹੁਤ ਉਹਨਾਂ ਨੂੰ ਯੋਗਿਆ ਲਵੇ, ਉਹਨਾਂ ਨੂੰ ਕਾਬਿਲ ਬਣਨ ਬੱਚੇ, ਪੜ੍ਹ ਲਿਖ ਕੇ ਸਮਾਜ ਦੀ ਸੇਵਾ ਕਰਨ ਤੇ ਆਪਣੇ ਕੁਝ ਪੈਰਾਂ ਤੇ ਸਟੈਂਡ ਕਰਕੇ ਸਮਾਜ ਦੀ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ।
ਸੋ ਕਿਹਾ ਜਾਂਦਾ ਕਿ ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਹੈ ਤੇ ਜਿਸ ਤਰ੍ਹਾਂ ਇੱਥੇ ਹਰ ਤਰੀਕੇ ਦੇ ਨਾਲ ਇੱਕ ਮਦਦ ਕੀਤੀ ਜਾ ਰਹੀ ਹੈ, ਲੋੜਵੰਦਾਂ ਨੂੰ ਲੋੜ ਮੁਤਾਬਕ ਰਾਸ਼ਨ ਪਾਣੀ, ਖੰਡ, ਚੀਨੀ, ਤੇਲ ਦਿੱਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਗਿਆਨ ਸਥਲ ਮੰਦਿਰ ਸਭਾ ਦਾ ਇਹ ਜੋ ਉਪਰਾਲਾ ਹੈ, ਇਹ ਬਹੁਤ ਇੱਕ ਵੱਡਾ ਉਪਰਾਲਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਜਿਹੇ ਉਪਰਾਲੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ। ਕੈਮਰਾਮੈਨ ਸੇਵਾ ਸਿੰਘ ਦੇ ਨਾਲ Navpreet Singh Bedi, Ludhiana live news.